ਹਾਂਜੀ, ਸਾਡੇ ਨਾਲ ਨੇ ਪਿੰਡ ਰਾਮਪੁਰ ਦੇ ਇੱਕ ਬਜ਼ੁਰਗ ਜੋੜਾ, ਜਿਨ੍ਹਾਂ ਦੇ ਬੇਟੇ ਦੇ ਨਾਲ ਬੀਤੀ 9 ਜੁਲਾਈ ਨੂੰ ਮਾਰਕੁੱਟ ਕੀਤੀ ਗਈ ਸੀ। ਰਸਤੇ ਵਿੱਚ ਘੇਰ ਕੇ ਮਾਰਕੁੱਟ ਕੀਤੀ ਗਈ, ਵੱਢ ਟੁੱਕ ਕੀਤੀ ਗਈ ਸੀ। ਉਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਥਾਣਾ ਦੋਰਾਹਾ ਦੇ ਵਿੱਚ FIR ਦਰਜ ਕਰਵਾਈ ਸੀ ਤੇ ਪੁਲਿਸ ਨੇ ਵੱਖ-ਵੱਖ ਧਾਰਾਵਾਂ ਹੇਠ ਮੁਕੱਦਮਾ ਦਰਜ ਕਰ ਲਿਆ ਸੀ, ਪਰੰਤੂ 20 ਦਿਨ ਤੋਂ ਉੱਪਰ ਹੋ ਚੁੱਕੇ ਨੇ, ਜੋ ਦੋਸ਼ੀ ਵਿਅਕਤੀ ਨੇ, ਜੋ ਹਮਲਾਵਰ ਵਿਅਕਤੀ ਨੇ, ਉਹਨਾਂ ਦੀ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ। ਆਓ ਕਰਦੇ ਹਾਂ ਪੀੜਤ ਪਰਿਵਾਰ ਦੇ ਨਾਲ ਗੱਲਬਾਤ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਕਿਹੜੀ ਤਰੀਕ ਦੀ ਘਟਨਾ ਜੀ ਇਹ?
9 ਤਰੀਕ ਦੀ ਘਟਨਾ ਜੀ ਇਹ।
ਅੱਛਾ ਜੀ।
9 ਤਰੀਕ ਤੋਂ ਹੁਣ ਤੱਕ ਇਹ ਪੁਲਿਸ ਨੇ ਮੇਰੇ ਬੇਟੇ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਦੱਸੋਗੇ ਵੀ ਘਟਨਾ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਘਟਨਾ ਹੋਈ ਹੈ ਜੀ, ਰਸਤੇ ਦੇ ਵਿੱਚ ਘੇਰ ਕੇ ਉਸਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਜੀ।
ਹਾਂਜੀ।
ਗਾਲ ਕੱਢੀ ਸੀ, ਉਹ ਗਾਲ ਪੁੱਛਣ ਤੇ ਉਹਨਾਂ ਨੇ ਉਸ ਦੇ ਕਿਰਕਣਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜੀ।
ਹਾਂਜੀ।
ਨਾਲ ਹਾਂਜੀ, ਨਾਲ ਉਹਨਾਂ ਦਾ ਬੇਟਾ ਸੀ ਮਨਿੰਦਰ ਸਿੰਘ, ਲੇਕਿਨ ਉਸ ਨੂੰ ਪਰੇ ਕਰਦਾ ਕਰਦਾ ਲੇਕਿਨ ਉਸ ਦੇ ਇੱਕ ਪਾਸੇ ਹੀ 7 ਟੱਕ ਮਾਰ ਦਿੱਤੇ ਜੀ।
ਕਿਰਚਾਂ ਮਾਰਨੀ ਸ਼ੁਰੂ ਕਰਤੀਆਂ। ਅੱਛਾ ਜੀ।
ਇਹ ਲੇਕਿਨ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਮੇਰੇ ਹੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਮਤਲਬ
ਇਸ ਨੂੰ ਗ੍ਰਿਫਤਾਰ ਕਰਕੇ ਸਾਨੂੰ ਛੇਤੀ ਤੋਂ ਛੇਤੀ ਇਸ ਦੀ ਕਾਰਵਾਈ ਦਾ ਪਤਾ ਲੱਗਣਾ ਚਾਹੀਦਾ।
ਇਹ
ਗ੍ਰਿਫਤਾਰ ਕਹਿੰਦੇ ਕਿ ਵੀ ਤੁਸੀਂ ਕਰੋ,
ਤੁਸੀਂ ਖੁਦ ਕਰੋ ਗ੍ਰਿਫਤਾਰ।
ਤੁਸੀਂ ਕਰੋ, ਤੁਸੀਂ ਸਾਨੂੰ ਦੱਸੋ, ਮੌਕਾ ਦੱਸੋ, ਅਸੀਂ ਉੱਥੇ ਆਵਾਂਗੇ।
ਅੱਛਾ।
ਦੇ ਲਿਆਏ ਨੇ।
ਹੂੰ
ਫਿਰ ਜੀ ਡਾਕਟਰ ਨੇ ਕਿਸੇ ਨੇ ਨਹੀਂ ਸਾਂਭੇ ਇੱਥੋਂ।
ਹੂੰ
ਫਿਰ ਉਹ ਲੁਧਿਆਣੇ ਸਿਵਲ ਹਸਪਤਾਲ ਗਏ ਨੇ।
ਹੂੰ
ਸਿਵਲ ਵਾਲਿਆਂ ਨੇ ਜੀ ਪਰਚਾ ਕੱਟਤਾ ਚੰਡੀਗੜ੍ਹ ਦਾ, ਤੇ ਚੰਡੀਗੜ੍ਹ ਉਹ ਨਾ ਜਾ ਸਕੇ ਜੀ, ਕਹਿੰਦੇ ਸੀਰੀਅਸ ਵੱਧ ਹੋ ਗਿਆ।
ਹੂੰ ਹਾਂਜੀ।
ਫਿਰ ਉਹ ਪੈੜੀਏ ਤੇ ਸਿੱਧੂ ਦੇ ਲੈ ਕੇ ਆਏ।
ਹੂੰ
ਸਿੱਧੂ ਨੇ 1.5 ਘੰਟਾ ਰੱਖ ਕੇ ਜੀ ਉਹਨੇ ਵੀ ਜਵਾਬ ਦੇਤਾ।
ਹੂੰ ਅੱਛਾ ਜੀ।
ਫਿਰ ਦੁਬਾਰੇ ਐਂਬੂਲੈਂਸ ਕਰੀ ਜੀ, ਫਿਰ ਹੋਰ ਡਾਕਟਰ ਨਾਲ ਗੱਲਬਾਤ, ਚਾਰ ਹਸਪਤਾਲ ਹੀ ਫਿਰ ਕੇ 9:30 ਵਜੇ ਦੀ ਗੱਲ ਹੋਈ ਹੋਈ ਇਹਨਾਂ ਨੂੰ 4:30 ਵੱਜ ਗਏ ਤੜਕੇ ਦੇ।
ਹੂੰ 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 ਅੱਛਾ ਜੀ।
ਮੁੰਡਾ ਮੇਰਾ ਜੀ ਬਹੁਤ ਨੁੱਚੜ ਗਿਆ, ਨੁੱਚੜਿਆ ਹੋਇਆ।
ਹੂੰ
ਫਿਰ ਇਹਨਾਂ ਨੇ ਕਿਸੇ ਡਾਕਟਰ ਨਾਲ ਹੋਰ ਗੱਲ ਕਰਕੇ ਫਿਰ ਇਹ ਲੁਧਿਆਣੇ ਲਿਜਾ ਕੇ ਹਸਪੀਟਲ ਰੱਖਿਆ।
ਹੂੰ ਹੂੰ।
ਫਿਰ।
ਹਾਂਜੀ, ਬੈਠੇ ਹਾਂ ਪਿੰਡ ਰਾਮਪੁਰ ਦੇ ਉਸ ਘਰ ਦੇ ਵਿੱਚ ਜਿੱਥੇ ਬੀਤੇ ਦਿਨੀ ਇੱਕ ਨੌਜਵਾਨ ਦੇ ਉੱਪਰ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ। ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ। ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦੇ ਉੱਪਰ ਰਾਤ ਨੂੰ ਹਮਲਾ ਕੀਤਾ ਗਿਆ, ਜਦੋਂ ਉਹ ਆਪਣੇ ਬੇਟੇ ਨਾਲ ਬਾਹਰ ਸ਼ਾਪਿੰਗ ਕਰਨ ਲਈ ਗਿਆ ਸੀ ਤੇ ਸੱਟਾਂ ਇੰਨੀਆਂ ਗੰਭੀਰ ਸਨ ਕਿ ਨੌਜਵਾਨ ਦੇ ਕਈ ਜਗ੍ਹਾ ਪਿੰਡੇ ਦੇ ਉੱਪਰ ਟਾਂਕੇ ਲੱਗੇ, ਉਸ ਦਾ ਕੰਨ ਤੱਕ ਉਤਾਰ ਦਿੱਤਾ ਗਿਆ ਸੀਗਾ, ਥਾਂ ਥਾਂ ਉਸ ਦੇ ਟਾਂਕੇ ਲੱਗੇ ਹੋਏ ਨੇ। ਪੁਲਿਸ ਨੇ ਜੋ ਬਣਦੀਆਂ ਧਾਰਾਵਾਂ ਨੇ ਉਹਨਾਂ ਅਧੀਨ ਮੁਕੱਦਮਾ ਦਰਜ ਕਰ ਦਿੱਤਾ ਸੀ। ਘਟਨਾ 15 ਜੁਲਾਈ 2024 ਦੀ ਹੈ।
ਤਕਰੀਬਨ 20 ਦਿਨ ਹੋਣ ਦੇ ਨੇੜੇ ਨੇ, ਪਰੰਤੂ ਅਜੇ ਤੱਕ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ। ਤੇ ਆਓ ਕਰਦੇ ਹਾਂ ਪੀੜਤ ਨੌਜਵਾਨ ਦੇ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਜੀ।
ਹਾਂਜੀ ਸੁਖਚੈਨ ਸਿੰਘ ਜੀ, ਦੱਸੋਗੇ ਘਟਨਾ ਕਿਹੜੇ ਦਿਨ ਦੀ ਘਟਨਾ ਤੇ ਕਿੱਦਾਂ ਘਟਨਾ ਹੋਈ ਹੈ?
ਮੈਂ ਰਾਤ ਨੂੰ ਨਾ 8:30 ਤੇ 8:45 ਵਜੇ ਦਾ ਟਾਈਮ ਸੀਗਾ ਜੀ। ਮੈਂ ਕੰਮ ਕਰਕੇ ਆਇਆ ਸੀਗਾ। ਮੈਂ ਖੇਤੀਬਾੜੀ ਦਾ ਵੀ ਕੰਮ ਕਰਦਾ ਅਤੇ ਮਿਸਤਰੀ ਦਾ ਵੀ ਕੰਮ ਕਰਦਾ ਜੀ।
ਹਾਂਜੀ।
ਮੈਂ ਫਸਲਾਂ 'ਚ ਰੇਹ ਪਾਉਂਦਾ ਜੀ। ਮੈਂ ਮੋਟਰ ਤੋਂ ਪਾਣੀ ਵੇਖ ਕੇ ਆਇਆ ਰਾਤ ਨੂੰ, ਥੋੜ੍ਹਾ ਜਿਹਾ 8:45 ਦਾ ਟਾਈਮ ਸੀਗਾ ਅਤੇ ਮੈਂ ਦੁਕਾਨ ਸੀਗੀ ਸਾਡੇ ਸੋਨੂੰ ਦੀ, ਬੇਕਰੀ ਵਾਲਿਆਂ ਦੀ ਜੀ, ਉੱਥੇ ਬਿਸਕੁਟ ਕਢਵਾਉਣੇ ਦਿੱਤੇ ਹੋਏ ਸੀਗੇ।
ਹੂੰ ਹੂੰ
ਅਤੇ ਮੈਂ ਉੱਦਾਂ ਜਿੱਦਾਂ ਘਰ ਆਇਆ, ਜਿੱਦਾਂ ਨੋਰਮਲੀ ਮੈਂ ਘਰ ਆ ਕੇ ਘਰਦਿਆਂ ਨੂੰ ਕਿਹਾ ਵੀ ਪੈਸੇ ਦਿਓ ਵੀ ਮੈਂ ਬਿਸਕੁਟ ਚੱਕ ਲਿਆਵਾਂ ਉੱਥੋਂ, ਵੀ ਉਹ ਕਹਿੰਦੇ ਸੀਗੇ ਵੀ ਇੰਨੇ ਕੁ ਵਜੇ ਤੱਕ ਚੱਕ ਕੇ ਲੈ ਜਿਓ।
ਹੂੰ ਹੂੰ
ਮੈਂ ਬਿਸਕੁਟ ਚੱਕਣ ਗਿਆ ਅਤੇ ਵਾਪਸੀ ਆਉਂਦੇ ਹੋਏ ਇਹਨਾਂ ਨੇ ਮੈਨੂੰ ਗਾਲ ਕੱਢੀ ਮੋੜ ਮੋੜ ਲੱਗੇ।
ਹੂੰ ਹੂੰ
ਜਦੋਂ ਮੈਂ ਰੋਕ ਕੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਗਾਲ ਕੱਢੀ ਆ, ਇੱਕ ਤਾਂ ਮੁੱਕਰ ਗਿਆ ਵੀ ਮੈਂ ਗਾਲ ਕੱਢੀ ਨਹੀਂ ਗੀ, ਖੜ੍ਹੇ ਦੋਨੋਂ ਬਰਾਬਰ ਸੀਗੇ।
ਹੂੰ ਅੱਛਾ ਜੀ।
ਦੂਜੇ ਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਮੈਂ ਗਾਲ ਕੱਢੀ ਆ।
ਹੂੰ
ਮੈਂ ਕਿਹਾ ਵੀ ਤੂੰ ਮੈਨੂੰ ਗਾਲ ਕਿਉਂ ਕੱਢੀ ਆ?
ਹੂੰ
ਅਤੇ ਕਹਿੰਦਾ ਮੈਂ ਹੁਣ ਵੀ ਕੱਢੂੰ। ਮੈਂ ਕਿਹਾ ਵੀ ਕੱਢ। ਇੰਨੀ ਮੇਰੀ ਗੱਲ ਹੋਈ ਆ। ਉਸ ਤੋਂ ਬਾਅਦ ਉਸਨੇ ਤੇਜ਼ ਹਥਿਆਰ ਨਾਲ ਮੇਰੇ 'ਤੇ ਵਾਰ ਕਰਨਾ ਸ਼ੁਰੂ ਕਰਤਾ।
ਹੂੰ
ਵਿੱਚ ਮੇਰਾ ਬੇਟਾ ਆਉਂਦਾ ਸੀਗਾ।
ਹੂੰ
ਮੈਂ ਆਪਦੇ ਬੇਟੇ ਨੂੰ ਉਲਝਾਉਣ ਦੇ ਵਿੱਚ ਮੈਂ ਸੱਟਾਂ ਆਪਦੇ ਮੇਰੇ ਜ਼ਿਆਦਾ ਮਾਰ ਗਏ ਉਹ ਜੀ।
ਬੇਟੇ ਦੀ ਕਿੰਨੀ ਉਮਰ ਹੈ ਜੀ ਤੁਹਾਡੇ?
ਬੇਟੇ ਦੀ ਉਮਰ ਮੇਰੇ 14 ਸਾਲ ਦੀ ਹੈ ਜੀ।
ਠੀਕ ਹੈ। ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਨਾਂ ਬਚਾਉਂਦੇ ਬਚਾਉਂਦੇ ਜੀ, ਇਹ ਸੀਗੇ ਇਹਨਾਂ ਕੋਲ ਤੇਜ਼ ਹਥਿਆਰ ਸੀ, ਇਹਨਾਂ ਨੇ ਫਟਾਫਟ ਮਾਰਨਾ ਸ਼ੁਰੂ ਕਰਤਾ ਅਤੇ ਮੈਨੂੰ ਪਿੱਛੇ ਤੱਕ ਘੜੀਸ ਕੇ ਲੈ ਗਏ ਜੀ।
ਹੂੰ
ਇਹ ਨਾਲ ਇੱਕ ਸੀਗਾ ਡੈਂਪੀ ਸੀਗਾ ਜੀ ਅਤੇ ਦੂਜਾ ਸੀਗਾ ਗੁਰੀ।
ਹੂੰ
ਉਸ ਤੋਂ ਬਾਅਦ ਜੀ ਮੇਰਾ ਭਰਾ ਹੋਸਪਿਟਲ ਲੈ ਗਿਆ ਮੈਨੂੰ।
ਹੂੰ ਅੱਛਾ, ਉਸ ਤੋਂ ਬਾਅਦ ਕਿਹੜੇ ਹਸਪੀਟਲ ਤੁਹਾਨੂੰ ਲੈ ਕੇ ਗਏ ਜੀ?
ਇੱਥੋਂ ਪਹਿਲਾਂ ਤਾਂ ਅਸੀਂ ਗਏ ਹਾਂ ਰਾਜਵੰਤ ਦੇ।
ਹਾਂਜੀ।
ਰਾਜਵੰਤ ਨੇ ਮੈਨੂੰ ਜਵਾਬ ਦੇ ਦਿੱਤਾ ਬਿਲਕੁਲ ਇਹ ਹਾਲਤ ਦੇਖ ਕੇ।
ਅੱਛਾ।
ਰਾਜਵੰਤ ਕਹਿੰਦਾ ਵੀ ਇੱਦਾਂ ਦੇ ਕੇਸ ਮੈਂ ਸਾਂਭਦਾ ਨਹੀਂ ਗਾ ਜੀ।
ਹੂੰ
ਉਸ ਤੋਂ ਬਾਅਦ ਉਹ ਕਹਿੰਦੇ ਵੀ ਇਹਨੂੰ ਸਿਵਲ 'ਚ ਲੈ ਜਾਓ ਲੁਧਿਆਣੇ।
ਹੂੰ
ਮੈਂ ਸਿਵਲ ਲੁਧਿਆਣੇ ਪਹੁੰਚਿਆ ਜੀ।
ਹੂੰ
ਉਹਨਾਂ ਨੇ ਦੇਖਿਆ, ਮੈਨੂੰ ਦੇਖ ਕੇ ਉਹਨਾਂ ਨੇ ਜੋ ਸੀਗੀ ਬਣਦੀ ਕਾਰਵਾਈ, ਉਹਨਾਂ ਨੇ ਆਪਣੀ ਟਾਂਕੇ ਟੂੰਕੇ ਲਾਏ।
ਹੂੰ
ਟਾਂਕੇ ਲਾ ਕੇ ਉਹਨਾਂ ਨੇ ਮੇਰਾ ਕੰਨ ਔਰ ਗਰਦਨ ਦੇਖ ਕੇ ਮੈਨੂੰ ਰੈਫਰ 32 'ਚ ਕਰਤਾ ਜੀ।
ਹੂੰ ਅੱਛਾ ਜੀ।
ਉਸ ਤੋਂ ਬਾਅਦ ਅਸੀਂ 32 ਤੋਂ ਬਾਅਦ ਅਸੀਂ ਫਿਰ ਦੋਰਾਹਾ ਆ ਗਏ ਵਾਪਸ ਜੀ।
ਹੂੰ
ਭੰਗੂ ਦੇ ਗਏ, ਭੰਗੂ ਨੇ ਸਾਨੂੰ ਜਵਾਬ ਦਿੱਤਾ।
ਹੂੰ
ਪੈਲੀਏ ਦੇ ਗਏ ਦੋਰਾਹੇ, ਉਹਨੇ ਵੀ ਸਾਨੂੰ ਜਵਾਬ ਦਿੱਤਾ ਜੀ।
ਹੂੰ
ਕਿ ਉਹ ਸਾਡੇ ਕੋਲ ਟਾਈਮ ਹੈ ਨਹੀਂ ਸੀਗਾ, ਸਾਨੂੰ 1:30 ਇੱਥੇ ਹੀ ਵੱਜ ਚੁੱਕਿਆ ਸੀਗਾ ਜੀ।
ਅੱਛਾ ਜੀ।
1:30 2 ਸਾਨੂੰ ਜਾਣੀ ਕਿ ਇੱਥੇ ਆਪਣੇ ਪੈਲੀਏ ਦੇ ਵੱਜ ਗਏ ਸੀਗੇ। ਉਹ ਤੋਂ ਬਾਅਦ ਅਸੀਂ ਫਿਰ ਪ੍ਰਾਈਵੇਟ ਹੋਸਪਿਟਲ ਸੀਗਾ ਨੈਰੋ ਲੈਬ, ਫਿਰ ਸਾਨੂੰ ਉੱਥੇ ਅਸੀਂ ਡਾਕਟਰ ਨਾਲ ਗੱਲ ਕੀਤੀ, ਸਾਨੂੰ ਉਹ ਡਾਕਟਰ ਨੇ ਸਾਂਭਿਆ ਜੀ।
ਹੂੰ ਹੂੰ
ਜਿਹੜਾ ਮੇਰਾ ਬਣਦਾ ਟਰੀਟਮੈਂਟ ਸੀਗਾ, ਕੰਨ ਦੀ ਸਰਜਰੀ ਸੀਗੀ, ਗਰਦਨ ਦੀ ਸਰਜਰੀ ਸੀਗੀ, ਸਾਰੀ ਉਹ ਡਾਕਟਰ ਨੇ ਮੇਰੀ ਕੀਤੀ ਹੈ ਜੀ।
ਠੀਕ ਹੈ ਜੀ। ਹੂੰ ਹੂੰ ਤੇ ਇਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਦੀ ਰਿਪੋਰਟ ਕਦੋਂ ਕੀਤੀ ਹੈ?
ਪੁਲਿਸ ਦੀ ਰਿਪੋਰਟ ਮੇਰੇ ਕੋਲ 15 ਤਰੀਕ ਨੂੰ ਸਰ ਬਿਆਨ ਲੈਣ ਆਏ ਸੀਗੇ ਜੀ। ਮੇਰੇ ਤੋਂ ਬਿਆਨ ਲੈ ਕੇ ਗਏ ਨੇ, ਸਾਰਾ ਕੁਛ ਲੈ ਕੇ ਗਏ ਨੇ ASI ਸਾਹਿਬ, ਠੀਕ ਆ।
ਹੂੰ ਹੂੰ
ਉਹ ਤੋਂ ਬਾਅਦ ਉਹ ਕਹਿੰਦੇ ਸੀਗੇ ਵੀ ਹੁਣ ਇਹਨਾਂ 'ਤੇ ਕਾਰਵਾਈ ਵੀ ਛੇਤੀ ਸ਼ੁਰੂ ਹੋ ਜੂਗੀ।
ਅਤੇ ਹੁਣ ਦੇਖ ਲਓ ਜੀ, ਮੈਨੂੰ ਇੰਨੇ ਦਿਨ ਹੋ ਗਏ, 20 ਦਿਨ ਤੋਂ ਉੱਪਰ ਹੋਣੇ ਵਾਲੇ ਆ, ਮਹੀਨਾ ਹੀ ਹੋਣੇ ਵਾਲਾ। ਮਹੀਨੇ ਦੇ ਵਿੱਚ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਜਦੋਂ ਮੈਂ ਫੋਨ ਕਰਦਾ, ਫੋਨ ਕਰਕੇ ਪੁੱਛਦੇ ਵੀ ਹਾਂ ਅਸੀਂ, ਤਾਂ ਸਾਨੂੰ ਕਹਿ ਦਿੰਦੇ ਅੱਗਿਓਂ ਵੀ ਅਸੀਂ ਕਰਨ ਲੱਗੇ ਹੋਏ ਹਾਂ ਤਿਆਰੀ, ਫੜਾਂਗੇ, ਐਂ ਕਰਾਂਗੇ। ਤੁਸੀਂ ਸਾਨੂੰ ਆਰੋਪੀ ਦੱਸ ਦਿਓ ਕਿੱਥੋਂ ਨੇ, ਅਸੀਂ ਆਰੋਪੀ ਚੱਕ ਲੈਂਦੇ ਹਾਂ। ਜੇ ਸਰ ਅਸੀਂ ਇਹ ਆਰੋਪੀ ਦੱਸਣੇ ਆ, ਫਿਰ ਸਾਨੂੰ ਫਾਇਦਾ ਕੀ ਆ? ਸਾਡੇ ਫੇਰ ਸੱਟ ਫੇਟ ਮਾਰਨਗੇ।
ਬਿਲਕੁਲ।
ਸਾਨੂੰ ਤਾਂ ਕੋਈ ਇਨਸਾਫ ਨਹੀਂ ਮਿਲ ਰਿਹਾ ਜੀ। ਕੱਲ੍ਹ ਨੂੰ ਕੋਈ ਮੇਰੇ ਬੱਚੇ ਦਾ ਕੋਈ ਨੁਕਸਾਨ ਕਰ ਗਿਆ ਫੇਰ? ਹੁਣ ਅੱਧੀ ਰਾਤ ਇੱਕ ਦਿਨ ਮੇਰਾ ਰਾਤ ਨੂੰ 12 ਵਜੇ ਗੇਟ ਖੜਕਿਆ ਜ਼ੋਰ ਨਾਲ, ਦੱਸੋ ਮੈਂ ਕਿੱਥੇ ਜਾਵਾਂ ਜੀ?
ਤੇ ਇਸ ਪੂਰੇ ਮਾਮਲੇ ਉੱਪਰ ਤੁਹਾਡੀ SHO Doraha ਨਾਲ ਗੱਲਬਾਤ ਹੋਈ ਹੈ?
SHO Doraha ਨਾਲ ਸਾਡੀ ਗੱਲ ਹੋਈ ਸੀਗੀ ਜੀ। ਉਹ ਕਹਿੰਦੇ ਸੀਗੇ ਵੀ ਅਸੀਂ ਕਾਰਵਾਈ ਕਰਦੇ ਹਾਂ ਛੇਤੀ ਇਹਨਾਂ 'ਤੇ, ਵੀ ਅਸੀਂ ਲੱਗੇ ਹੋਏ ਹਾਂ, ਫੜ ਲਾਂਗੇ, ਕੋਈ ਗੱਲ ਨਹੀਂ ਜੀ।
ਹਾਂ
ਇੱਕ ਦਿਨ ਮੇਰੀ ਗੱਲ ਹੋਈ ਵੀ ਸੀ SI ਸਾਹਿਬ ਨਾਲ, ਉਦੋਂ ਕਹਿ ਰਹੇ ਸੀਗੇ ਮੈਂ ਉਹਨਾਂ ਦਾ ਡੈਡੀ ਉੱਥੇ ਬੈਠਾ, ਮੈਂ ਫੜਿਆ ਹੋਇਆ, ਉਹਨਾਂ ਦਾ ਡੈਡੀ ਮੇਰੇ ਕੋਲ ਆ।
ਹਾਂ
ਜਦੋਂ ਸਰ ਉਹਨਾਂ ਦਾ ਡੈਡੀ ਉਹਨਾਂ ਕੋਲ ਸੀਗਾ, ਇੰਨੇ ਟਾਈਮ ਦੇ ਵਿੱਚ ਉਹਨਾਂ ਦਾ ਬੱਚੇ ਅਰੈਸਟ ਹੀ ਨਹੀਂ ਹੋਏ।
ਹਾਂ। ਤੇ ਜਿਹੜੇ ਨੌਜਵਾਨ ਨੇ ਜਿਹਨਾਂ ਨੇ ਤੁਹਾਡੇ 'ਤੇ ਹਮਲਾ ਕੀਤਾ, ਉਹ ਇੱਥੇ ਪਿੰਡ ਦੇ ਵਿੱਚ ਦੇਖੇ ਗਏ ਨੇ ਦੁਬਾਰਾ?
ਹਾਂਜੀ, ਇੱਥੇ ਕੰਮ ਕਰਦੇ ਆ ਜੀ, ਆਹ ਸਾਡੇ ਸਾਹਮਣੇ ਟੋਆ ਜੀ, ਉੱਥੇ ਕੰਮ ਕਰਦਾ।
ਅੱਛਾ ਜੀ।
ਹਾਂਜੀ, ਇਹ ਗੱਲ ਮੈਂ ਆਪਣੇ ਹੌਲਦਾਰ ਸਾਹਿਬ ਨੂੰ ਵੀ ਦੱਸ ਕੇ ਆਇਆ ਜੀ, ਕੰਮ ਕਰ ਰਿਹਾ ਬੰਦਾ ਉੱਥੇ। ਹੌਲਦਾਰ ਸਾਹਿਬ ਸਾਨੂੰ ਕਹਿ ਰਹੇ ਨੇ ਵੀ ਤੁਸੀਂ ਦੱਸੋ ਸਾਨੂੰ ਕਿੱਥੇ ਨੇ। ਦੱਸੋ ਜੀ, ਮੈਂ ਪੀੜਤ ਹਾਂ, ਬੈੱਡ 'ਤੇ ਪਿਆ ਵਾਂ, ਮੈਂ ਇਕੱਲਾ ਕਮਾਉਣ ਵਾਲਾ ਸੀ, ਮੇਰੇ ਬੱਚੇ ਪੜ੍ਹਦੇ ਆ, ਮੇਰਾ ਤਾਂ ਸਾਰਾ ਖਰਚਾ ਬੰਦ ਹੋ ਗਿਆ ਜੀ।
ਹਾਂ, ਬਿਲਕੁਲ।
ਇਹ ਤਾਂ ਮਾੜਾ ਮੋਟਾ ਉੱਠ ਫਿਰ ਕੇ ਮੈਂ ਹੁਣ ਗੇਟ ਤੱਕ ਜਾਂਦਾ ਜੀ, ਅਤੇ ਉਹ ਸਾਰਾ ਮੇਰਾ ਵੱਢ ਕੇ ਤਾਂ ਰੱਖਤਾ ਜੀ ਸਾਰਾ ਕੁਛ, ਗਰਦਨ ਮੇਰੀ ਉਹ ਹੋਈ ਪਈ ਆ, ਜਾਣੀ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ ਜੀ।
ਹੂੰ
ਮੈਂ ਖੁਦ ਆਪ ਵੀ ਪੀੜਤ ਥਾਣੇ 'ਚ ਜਾ ਕੇ ਆਇਆ ਜੀ, ਹੌਲਦਾਰ ਸਾਹਿਬ ਨਾਲ ਗੱਲ ਹੋਈ ਆ।
ਹੂੰ
ਹੌਲਦਾਰ ਸਾਹਿਬ ਇਹੀ ਕਹਿੰਦੇ ਸੀਗੇ ਮੈਨੂੰ ਵੀ ਤੂੰ ਸਾਨੂੰ ਦੱਸ ਦੇ ਕਿੱਥੇ ਨੇ, ਨਹੀਂ ਤੁਸੀਂ ਆਪਦਾ ਕੋਰਟ ਦੇ ਵਿੱਚ ਕੇਸ ਲਾ ਦਿਓ, ਵਕੀਲ ਦੇਖੂਗਾ, ਜਿੰਨਾ ਸਾਡਾ ਕੰਮ ਸੀ ਅਸੀਂ ਕਰਤਾ।
ਹੂੰ। ਅੱਛਾ। ਹਾਂਜੀ, ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੇ ਉੱਪਰ ਸਿਆਸੀ ਦਬਾਅ ਪਾਇਆ ਜਾ ਰਿਹਾ ਕਿ ਉਹ ਸਮਝੌਤਾ ਕਰ ਲੈਣ। ਇਸ ਬਾਰੇ ਨੌਜਵਾਨ ਦੇ ਪਿਤਾ ਦਾ ਕੀ ਕਹਿਣਾ, ਆਓ ਸੁਣਦੇ ਹਾਂ। ਹਾਂਜੀ ਭਰਾ ਜੀ, ਦੋਸ਼ ਲਗਾ ਰਹੇ ਹੋ ਕਿ ਸਿਆਸੀ ਦਬਾਅ ਪਾਇਆ ਜਾ ਰਿਹਾ ਹੈ, ਦੱਸੋਗੇ?
ਸਾਡੇ ਜੀ ਸਰਪੰਚ ਸਾਹਿਬ ਕਾਂਗਰਸੀ।
ਸਰਪੰਚ ਸਾਹਿਬ ਸਾਡੇ ਘਰ ਆਏ ਸੀਗੇ ਜੀ, ਮੈਨੂੰ ਦੂਜੇ ਦਿਨ ਹੋਸਪਿਟਲ ਤੋਂ ਛੁੱਟੀ ਮਿਲੀ ਸੀਗੀ, ਦੂਜੇ ਦਿਨ ਆਏ ਸੀ, ਆ ਕੇ ਉਹਨਾਂ ਨੇ ਦੇਖਿਆ ਸਾਰਾ ਕੁਝ, ਦੇਖ ਕੇ ਮੈਨੂੰ ਕਹਿੰਦੇ ਵੀ ਇਹ ਨਾ ਫਾਇਦਾ ਨਹੀਂ ਹੁੰਦਾ ਕੋਈ, ਤੁਸੀਂ ਫੈਸਲਾ ਕਰ ਲਓ।
ਹੂੰ।
ਅਸੀਂ ਚਾਹੁੰਦੇ ਸੀਗੇ ਵੀ ਇੱਕ ਵਾਰ ਹੱਥ ਲੱਗੇ, ਕੱਲ੍ਹ ਨੂੰ ਫੇਰ ਮੇਰੇ 'ਤੇ ਹੱਥ ਚੱਕ ਸਕਦੇ ਨੇ ਜੀ, ਕੋਈ ਪਤਾ ਨਹੀਂ।
ਹਾਂਜੀ।
ਜਦੋਂ ਮੇਰੀ ਕੋਈ ਰੰਜਿਸ਼ ਹੀ ਨਹੀਂ ਇਹਦੇ ਨਾਲ ਜੀ, ਨਾ ਮੈਂ ਇਹਦੇ ਬੇਟੇ ਨੂੰ ਅੱਜ ਤੱਕ ਕਦੇ ਕੋਈ ਦੇਖ ਕਿਹਾ ਸੀਗਾ, ਇੰਨਾ ਕੁ ਜ਼ਰੂਰ ਸੀ ਜਿਹੋ ਜਿਹਾ ਇਹ ਮੈਨੂੰ ਦੇਖਦਾ ਸੀ ਮੋਟਰਸਾਈਕਲ 'ਤੇ ਜਾਂਦੇ ਨੂੰ, ਉਹ ਜਿਹਾ ਮੈਂ ਦੇਖਦਾ ਸੀਗਾ ਜੀ।
ਹੂੰ ਹੂੰ
ਬਸ ਇੰਨੀ ਕੁ ਸਾਡੀ ਗੱਲਬਾਤ ਸੀ, ਕੋਈ ਸਾਡੀ ਲੜਾਈ ਝਗੜਾ ਨਹੀਂ ਸੀ ਹੋਇਆ ਮੇਰਾ ਕਦੇ ਇਹਦੇ ਨਾਲ, ਕੋਈ ਇਹਦੇ ਪਿਓ ਨਾਲ ਝਗੜਾ ਨਹੀਂ ਹੋਇਆ ਮੇਰਾ ਅੱਜ ਤੱਕ ਜੀ।
ਹੂੰ ਹੂੰ। ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦਾ ਜੀ, ਇਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਅਰੈਸਟ ਕਿਉਂ ਨਹੀਂ ਕਰ ਰਹੇ ਹਜੇ ਤੱਕ?
ਹੂੰ।
ਦੋਸ਼ੀ ਤਾਂ ਸ਼ਰੇਆਮ ਘੁੰਮ ਰਹੇ ਨੇ ਜੀ।
ਤੇ ਤੁਸੀਂ ਕੋਈ ਉੱਚ ਅਫਸਰ ਅੱਗੇ ਵੀ ਕੋਈ ਪੇਸ਼ ਹੋਏ ਹੋ ਜਾ ਕੇ?
ਅਸੀਂ ਕੱਲ੍ਹ DC ਖੰਨੇ ਗਏ ਸੀਗੇ ਜੀ, ਖੰਨੇ ਗਏ ਸੀਗੇ, ਉੱਥੇ ਆਪਣੀ ਐਪਲੀਕੇਸ਼ਨ ਜੋ ਲੱਗੀ ਸਾਤੋਂ ਅਸੀਂ ਲਾ ਕੇ ਦੁਬਾਰਾ ਉੱਥੇ ਆਏ ਹਾਂ ਜੀ।
ਹੂੰ ਹੂੰ।
ਅਗਰ ਪੁਲਿਸ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕਰਦੀ, ਉਹਨਾਂ ਨੂੰ ਅਰੈਸਟ ਨਹੀਂ ਕਰਦੀ, ਤੇ ਤੁਹਾਡਾ ਫਿਰ ਅਗਲਾ ਕਦਮ ਕੀ ਹੋਵੇਗਾ?
ਮੇਰਾ ਅਗਲਾ ਕਦਮ ਇਹੀ ਹੋਊਗਾ, ਜਿੱਥੇ ਤੱਕ ਮੇਰੀ ਬਾਂਹ ਲੱਗੂਗੀ ਮੈਂ ਉੱਪਰ ਤੱਕ ਜਾਊਂਗਾ ਜੀ ਫਿਰ।
ਤੁਹਾਨੂੰ ਸਮਝੌਤੇ ਲਈ ਪ੍ਰੈਸ਼ਰਾਈਜ਼ ਕਰ ਰਹੇ ਨੇ?
ਹਾਂਜੀ, ਮੈਨੂੰ ਸਮਝੌਤੇ ਲਈ ਕਹਿ ਰਹੇ ਆ।
ਸਮਝੌਤਾ ਕਰ ਰਹੇ।
ਹਾਂਜੀ।
ਕਿੰਨੇ ਬੰਦੇ ਤੁਹਾਡੇ ਕੋਲ ਸਮਝੌਤੇ ਲਈ ਆ ਚੁੱਕੇ ਨੇ?
ਸਮਝੌਤੇ ਲਈ ਮੇਰੇ ਕੋਲ ਤਕਰੀਬਨ ਚਾਰ ਪੰਜ, ਤਿੰਨ ਚਾਰ ਬੰਦੇ ਆ ਚੁੱਕੇ ਨੇ ਜੀ। ਤਾਂ ਮੇਰੀ ਇਹੀ ਮੰਗ ਆ ਜੀ ਵੀ ਮੈਂ ਸਮਝੌਤਾ ਨਹੀਂ ਕਰਨਾ ਹੈਗਾ ਜੀ।
ਠੀਕ ਹੈ।
ਮੈਂ ਬਣਦੀ ਜਿਹੜੀ ਕਾਰਵਾਈ ਆ ਉਹ ਕਰਨੀ ਆ। ਕੱਲ੍ਹ ਨੂੰ ਮੈਂ ਆਪਣੇ ਬੱਚਿਆਂ ਲਈ ਖੂਹ ਨਹੀਂ ਪੱਟਣਾ ਹੈਗਾ ਜੀ।
ਬਿਲਕੁਲ।
ਅੱਜ ਬੰਦੇ ਨੇ ਮੈਨੂੰ ਕੱਟਦਾ, ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਵੀ ਕੱਟ ਸਕਦਾ। ਇਹਨਾਂ ਦਾ ਬੱਚਾ ਛੋਟਾ ਇੱਕ ਸੀਗਾ, ਉਹ ਗਾਲੀ ਗਾਲੀ ਗਲੋਚ ਕਰਦਾ ਸੀਗਾ ਮੇਰੇ ਛੋਟੇ ਬੇਟੇ ਨੂੰ। ਸਾਡੇ ਸੰਤ ਬਾਬਾ ਅਤਰ ਸਿੰਘ ਜੀ ਦੀ ਜਗ੍ਹਾ ਜੀ, ਉੱਥੇ ਗਲਤ ਫਲਤ ਬੋਲਦਾ ਸੀ ਉਹਦੀ ਮਾਂ ਬਾਰੇ। ਇਹਨਾਂ ਨੇ ਉਹ ਵੀ ਗੱਲ ਨਹੀਂ ਗੌਲੀ ਹੈਗੀ। ਮੈਂ ਇਹਨਾਂ ਮਾਂ ਪਿਓ ਨੂੰ ਖੁਦ ਦੱਸਦਾ ਰਿਹਾ। ਇਹਨਾਂ ਨੇ ਫਿਰ ਵੀ ਇਹਨਾਂ ਨੇ ਆਪਣੇ ਬੇਟੇ ਨੂੰ ਸ਼ਹਿ ਦੇ ਕੇ ਮੇਰੇ ਨਾਲ ਆਹ ਹਾਲ ਕੀਤਾ ਜੀ। ਆਪ ਤਾਂ ਇਹ ਕਮਾਈਆਂ ਕਰ ਰਹੇ ਨੇ, ਮੈਂ ਘਰ ਬੈਠਾ ਨਾ। ਮੇਰੇ ਬੱਚੇ ਪੜ੍ਹਦੇ ਵੀ ਆ ਜੀ, ਮੇਰੇ ਆਪਦੇ ਵੀ ਖਰਚੇ ਨੇ, ਮੈਂ ਲੋਨ ਚੱਕ ਚੱਕ ਕੇ ਤਾਂ ਘਰ ਦਾ ਗੁਜ਼ਾਰਾ ਕਰਦਾ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਮਾੜੀ ਮੋਟੀ ਤੁਹਾਡੀ ਰੰਜਿਸ਼ਬਾਜੀ ਸੀ ਕਿਤੇ, ਕੋਈ ਗੱਲਬਾਤ ਸੀਗੀ ਕਿਤੇ, ਤਾਂ ਜਿਸ ਕਰਕੇ ਇਹਨਾਂ ਨੇ ਤੁਹਾਡੇ ਰੰਜਿਸ਼ ਦੇ ਤਹਿਤ ਤੁਹਾਡੇ ਉੱਪਰ ਹਮਲਾ ਕੀਤਾ।
ਮੇਰੀ ਰੰਜਿਸ਼ ਕੋਈ ਨਹੀਂ ਸੀਗੀ ਜੀ। ਇੱਥੇ ਨਾਲੀਆਂ ਜਿਵੇਂ ਆਪਾਂ ਨੋਰਮਲ ਬੁੜੀਆਂ ਦੀ ਹੁੰਦੀ ਆ ਜੀ, ਇੱਦਾਂ ਬੁੜੀਆਂ ਦੀ ਗੱਲਬਾਤ ਸੀਗੀ। ਮੈਂ ਕਦੇ ਉਹਨਾਂ ਨੂੰ, ਕਦੇ ਉਹਨਾਂ ਦੇ ਘਰਦਿਆਂ ਨੂੰ ਕੋਈ ਗੱਲ ਕਹੀ ਸੀ, ਕਦੇ ਮੈਂ ਉਹਨੂੰ ਗੱਲਬਾਤ ਨਹੀਂ ਉਹਦੇ ਹਸਬੈਂਡ ਨੂੰ ਕਹੀ ਸੀਗੀ। ਮੈਂ ਕਦੇ ਵੀ ਗੱਲ ਜਨਾਨੀਆਂ ਦੀ ਗੱਲ ਦੇ ਵਿੱਚ ਨਹੀਂ ਆਉਂਦਾ ਸੀਗਾ ਜੀ। ਜਨਾਨੀਆਂ ਦੀ ਗੱਲ ਆ, 100 ਵਾਰ ਲੜਦੇ ਆ, 100 ਵਾਰ ਇਕੱਠੇ ਹੁੰਦੇ ਆ। ਪਰ ਇਹਨਾਂ ਦੇ ਮਨ ਦੇ ਵਿੱਚ ਕੀ ਸੀਗਾ ਜੀ, ਮੈਨੂੰ ਨਹੀਂ ਪਤਾ ਸੀਗਾ। ਕਿਵੇਂ ਘਰੋਂ ਹੀ ਚਾਲ ਇਹਨਾਂ ਨੇ ਬਣਾ ਕੇ ਰੱਖੀ ਹੋਈ ਸੀਗੀ ਵੀ ਇਹ ਕਰਨਾ ਹੀ ਆ ਕੰਮ।
ਠੀਕ ਹੈ ਜੀ।
ਸਾਡੇ ਕੋਲ ਆਇਆ ਸੀਗਾ, ਉਹ ਸਾਨੂੰ ਫੈਸਲੇ ਬਾਰੇ ਕਹਿ ਰਿਹਾ ਸੀ, ਲੇਕਿਨ ਅਸੀਂ ਉਸ ਨੂੰ ਕਿਹਾ ਵੀ ਅਸਲੀਅਤ ਹੋਣੀ ਚਾਹੀਦੀ ਆ, ਸਾਨੂੰ ਕੋਈ ਫੈਸਲਾ ਮਿਲਣਾ ਚਾਹੀਦਾ। ਪਰ ਲੇਕਿਨ ਉਹ ਸਾਨੂੰ ਫੇਰ ਮੋੜ ਕੇ ਕਹਿੰਦਾ ਤੁਸੀਂ ਫੈਸਲਾ ਕਰ ਲਓ, ਇਹ ਆਪੇ ਹੀ ਹੋਰ ਕਿਸੇ ਨਾਲ ਫਾਹਾ ਲੈ ਲੈਣਗੇ। ਦੇਖੋ ਜੀ, ਜਦ ਹੋਰ ਕਿਸੇ ਨਾਲ ਫਾਹਾ ਲੈਣਗੇ, ਉਹ ਵੀ ਤਾਂ ਸਾਡਾ ਹੀ ਬੇਟਾ ਹੈ, ਸਾਡੇ ਨਾਲ ਵੀ ਫੇਰ ਦੁਬਾਰਾ ਕਰ ਸਕਦੇ ਨੇ ਸਾਨੂੰ। ਪਰ ਇਹ ਸਰਪੰਚ ਨੇ ਬਿਲਕੁਲ ਸਾਨੂੰ ਇਨਸਾਫ ਨਹੀਂ ਦਿਵਾਇਆ। ਉਹ ਬਿਲਕੁਲ ਗਲਤ ਪਾਸੇ ਹੀ ਚੱਲ ਰਿਹਾ, ਝੂਠ ਨੂੰ ਸੱਚ ਕਹਿ ਰਿਹਾ, ਸੱਚ ਨੂੰ ਝੂਠ ਕਹਿ ਰਿਹਾ ਹੈ। ਉਹ ਸਾਨੂੰ ਇਨਸਾਫ ਨਹੀਂ ਦਵਾ ਰਿਹਾ। ਸੀ ਉਹ ਦੇਖ ਕੇ ਇਸ ਬਾਰੇ ਸਾਡੇ ਕੋਲ ਆਏ ਸੀਗੇ ਸਰਪੰਚ ਸਾਹਿਬ, ਪੰਚ ਸਾਹਿਬ, ਉਹ ਕਹਿਣ ਲੱਗੇ ਇਹ ਤਾਂ ਬਹੁਤ ਬੁਰਾ ਹਾਲ ਕੀਤਾ ਪਿਆ, ਇਹ ਤਾਂ ਇੱਕ ਮਾਰਨ ਦੀ ਉਹ ਕਿਸਮ ਸੀਗੀ ਉਹਨਾਂ ਦੀ। ਇਹ ਤਾਂ ਮੇਰੇ ਸਤਿਗੁਰੂ ਨੇ ਹੀ ਇਸ ਨੂੰ ਆਪਦਾ ਹੱਥ ਦੇ ਕੇ ਉੱਤੇ ਇਸ ਦਾ ਸਾਨੂੰ ਦੁਬਾਰਾ ਜਨਮ ਦਿੱਤਾ ਹੈ।
ਕੀ ਮੰਗ ਕਰਦੇ ਹੋ ਜੀ ਪੰਜਾਬ ਸਰਕਾਰ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਪੁਲਿਸ ਕਿਸੇ ਸਿਆਸੀ ਦਬਾਅ ਕਰਕੇ ਜਾਂ ਹੋਰ ਕਾਰਨਾਂ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ?
ਹਾਂਜੀ, ਮੈਨੂੰ ਪੂਰੀ ਉਹ ਆ ਜੀ, ਤਾਂ ਹੀ ਦੋਸ਼ੀਆਂ ਨੂੰ ਇਸੇ ਕਰਕੇ ਨਹੀਂ ਗ੍ਰਿਫਤਾਰ ਕਰ ਰਹੀ। ਉਹ ਖੁਦ ਆਪ ਕਹਿ ਰਹੇ ਨੇ ਜੀ ਅਸੀਂ ਤਾਂ ਪੈਸਾ ਭਰਤਾ, ਸਾਡਾ ਕੀ ਵਿਗਾੜ ਲਿਆ, ਹੁਣ ਕੁਛ ਨਹੀਂ ਹੋਣਾ, ਆ ਜਾਓ ਇੱਥੇ ਵਾਪਸ ਪਿੰਡ 'ਚ।
ਨੇ ਰਾਤ ਨੂੰ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਤਕਰੀਬਨ ਜੀ 9, 9:30 ਵਜੇ ਦੀ ਘਟਨਾ ਹੈ।
ਤੁਹਾਡੇ ਬੇਟਾ ਇਕੱਲੇ ਸੀ ਜਾਂ ਨਾਲ ਕੋਈ ਉਹਨਾਂ ਦੇ ਸੀ?
ਨਹੀਂ ਜੀ, ਇਕੱਲਾ ਬੇਟਾ ਸੀਗਾ, ਨਾਲ ਮੇਰਾ ਪੋਤਾ ਸੀਗਾ ਜੀ।
ਨਾਲ ਪੋਤਾ ਸੀਗਾ।
ਹਾਂਜੀ, ਹੋਰ ਕੋਈ ਨਹੀਂ।
ਕਿਹੜੇ ਕਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਰਸਤੇ 'ਚ ਘੇਰ ਕੇ ਉਹਦੀ ਕੁੱਟਮਾਰ ਕੀਤੀ?
ਗੁਰਪ੍ਰੀਤ ਸਿੰਘ ਸਨ of Veer Bahadur Singh ਤੇ ਸੋਹਣ ਸਿੰਘ ਡੈਂਪੀ ਸਨ of Sohan Singh ਦਾ ਲੜਕਾ, ਇਹ ਦੋਨਾਂ ਨੇ ਰਸਤੇ ਵਿੱਚ ਘੇਰ ਕੇ ਉਸ ਦੀ ਉਹ ਕਿਰਕਲਾ ਮਾਰ ਮਾਰ ਕੇ ਉਹਦੇ ਉੱਪਰ 7 ਵਾਰ ਕਰ ਦਿੱਤੇ।
ਹਾਂਜੀ। ਹਾਂਜੀ ਹਾਂਜੀ ਬਾਪੂ ਜੀ, ਤੁਹਾਡੀ ਕੋਈ ਇਸ ਜਿਹੜੇ ਵਿਅਕਤੀ ਜਿਨ੍ਹਾਂ ਨੇ ਹਮਲਾ ਕੀਤਾ, ਮਾਰਕੁੱਟ ਕੀਤੀ ਆ, ਇਹਨਾਂ ਨਾਲ ਕੋਈ ਨਿੱਜੀ ਰੰਜਿਸ਼, ਕੋਈ ਪੁਰਾਣੀ ਕੋਈ ਦੁਸ਼ਮਣੀ?
ਮੇਰੀ ਕੋਈ ਰੰਜਿਸ਼ ਨਹੀਂ ਸੀ ਜੀ।
ਹੂੰ
ਉਹ
ਨਹੀਂ ਜੀ, ਕੋਈ ਨਹੀਂ ਸੀਗੀ ਸਾਡੀ। ਉਹ ਜੇ ਉਹਦੇ ਬੱਚੇ ਨੂੰ, ਛੋਟੇ ਮੁੰਡੇ ਨੂੰ ਉਹਨਾਂ ਦੇ ਲੜਕੇ ਗਲਤ ਫਲਤ ਉਹਦੀ ਮਾਂ ਮਾਰਫਤ ਗੱਲਾਂ ਕਰਦੇ ਹੁੰਦੇ ਸੀਗੇ, ਉਹ ਆ ਕੇ ਦੱਸਦੇ ਹੁੰਦੇ ਸੀਗੇ ਸਾਨੂੰ, ਹੈਂ।
ਹੂੰ
ਫਿਰ ਅਸੀਂ ਕਹਿਣਾ ਵੀ ਕੋਈ ਨਾ। ਫਿਰ ਇੱਕ ਦੋ ਗੇਰ ਅਸੀਂ ਕਿਹਾ ਵੀ ਆ ਵੀ ਤੁਹਾਡਾ ਮੁੰਡੇ ਬੋਲਦੇ ਨੇ, ਦੇ ਲਿਆਏ ਨੇ।
ਹੂੰ
ਫਿਰ ਜੀ ਡਾਕਟਰ ਨੇ ਕਿਸੇ ਨੇ ਨਹੀਂ ਸਾਂਭੇ ਇੱਥੋਂ।
ਹੂੰ
ਫਿਰ ਉਹ ਲੁਧਿਆਣੇ ਸਿਵਲ ਹਸਪਤਾਲ ਗਏ ਨੇ।
ਹੂੰ
ਸਿਵਲ ਵਾਲਿਆਂ ਨੇ ਜੀ ਪਰਚਾ ਕੱਟਤਾ ਚੰਡੀਗੜ੍ਹ ਦਾ, ਤੇ ਚੰਡੀਗੜ੍ਹ ਉਹ ਨਾ ਜਾ ਸਕੇ ਜੀ, ਕਹਿੰਦੇ ਸੀਰੀਅਸ ਵੱਧ ਹੋ ਗਿਆ।
ਹੂੰ ਹਾਂਜੀ।
ਫਿਰ ਉਹ ਪੈੜੀਏ ਤੇ ਸਿੱਧੂ ਦੇ ਲੈ ਕੇ ਆਏ।
ਹੂੰ
ਸਿੱਧੂ ਨੇ 1.5 ਘੰਟਾ ਰੱਖ ਕੇ ਜੀ ਉਹਨੇ ਵੀ ਜਵਾਬ ਦੇਤਾ।
ਹੂੰ ਅੱਛਾ ਜੀ।
ਫਿਰ ਦੁਬਾਰੇ ਐਂਬੂਲੈਂਸ ਕਰੀ ਜੀ, ਫਿਰ ਹੋਰ ਡਾਕਟਰ ਨਾਲ ਗੱਲਬਾਤ, 4 ਹਸਪਤਾਲ ਹੀ ਫਿਰ ਕੇ 9:30 ਵਜੇ ਦੀ ਗੱਲ ਹੋਈ ਹੋਈ ਇਹਨਾਂ ਨੂੰ 4:30 ਵੱਜ ਗਏ ਤੜਕੇ ਦੇ।
ਹੂੰ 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 ਅੱਛਾ ਜੀ।
ਮੁੰਡਾ ਮੇਰਾ ਜੀ ਬਹੁਤ ਨੁੱਚੜ ਗਿਆ, ਨੁੱਚੜਿਆ ਹੋਇਆ।
ਹੂੰ
ਫਿਰ ਇਹਨਾਂ ਨੇ ਕਿਸੇ ਡਾਕਟਰ ਨਾਲ ਹੋਰ ਗੱਲ ਕਰਕੇ ਫਿਰ ਇਹ ਲੁਧਿਆਣੇ ਲਿਜਾ ਕੇ ਹਸਪੀਟਲ ਰੱਖਿਆ।
ਹੂੰ ਹੂੰ
ਫਿਰ ਉਹਨਾਂ ਨੇ ਦੇਖਭਾਲ ਕਰੀ ਆ।
ਹੂੰ ਤੇ ਜੇ ਬਾਅਦ ਤੁਸੀਂ ਪੁਲਿਸ ਕੋਲੇ ਰਿਪੋਰਟ ਕੀਤੀ, ਪੁਲਿਸ ਨੇ ਤੁਹਾਨੂੰ ਕੀ ਕਿਹਾ ਬਾਅਦ 'ਚ?
ਬਾਅਦ 'ਚ ਜੀ ਸਾਡੀ ਤਾਂ ਕੋਈ ਸੁਣਵਾਈ ਓ ਨਹੀਂ ਹੋਈ।
ਹੂੰ
ਪੁਲਿਸ ਨੇ ਉੱਥੋਂ ਬਿਆਨ ਲਿਆਂਦੇ ਨੇ।
ਨਹੀਂ, ਤੁਸੀਂ ਕਿਹਾ ਨਹੀਂ ਵੀ ਗ੍ਰਿਫਤਾਰ ਕਰੋ ਉਹਨਾਂ ਨੂੰ?
ਗ੍ਰਿਫਤਾਰ ਕਹਿੰਦੇ ਕਿ ਵੀ ਤੁਸੀਂ ਕਰੋ,
ਵੀ ਤੁਸੀਂ ਖੁਦ ਕਰੋ ਗ੍ਰਿਫਤਾਰ।
ਤੁਸੀਂ ਕਰੋ, ਤੁਸੀਂ ਸਾਨੂੰ ਦੱਸੋ, ਮੌਕਾ ਦੱਸੋ, ਅਸੀਂ ਉੱਥੇ ਆਵਾਂਗੇ।
ਅੱਛਾ, ਇੱਕ ਬਜ਼ੁਰਗ ਜੋੜਾ ਜੋ ਲਗਾਤਾਰ ਪਿਛਲੇ 20 ਦਿਨਾਂ ਤੋਂ ਲਗਾਤਾਰ ਪੁਲਿਸ ਥਾਣਿਆਂ ਦੇ ਗੇੜੇ ਮਾਰ ਰਿਹਾ, ਪਰੰਤੂ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜੋ ਇਹਨਾਂ ਦਾ ਲੜਕਾ, ਉਸਦੇ ਬਹੁਤ ਹੀ ਗੰਭੀਰ ਸੱਟਾਂ ਮਾਰੀਆਂ ਗਈਆਂ ਨੇ। ਧਾਰਾ ਜੋ ਹੈਗੀ ਆ BNS 118, 115 ਤੇ 351 BNS act, attempt to murder, ਇਰਾਦਾ ਕਤਲ ਦੀ ਤੋਂ ਧਾਰਾ ਲੱਗੀ ਹੋਈ ਹੈ। ਪਰੰਤੂ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜੋ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਉੱਪਰ ਕੋਈ ਦਬਿਸ਼ ਨਹੀਂ ਪਾਈ ਜਾ ਰਹੀ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਪਰਿਵਾਰ ਬਿਲਕੁਲ ਨਿਰਾਸ਼ ਹੋ ਚੁੱਕਿਆ। ਹਾਂਜੀ ਬਾਪੂ ਜੀ, ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਹੋਣਾ
ਹੂੰ
ਜਾਂ ਸਾਨੂੰ ਇਨਸਾਫ ਮਿਲੂਗਾ ਤਾਂ ਹੀ ਸਾਡਾ ਕਲੇਜਾ ਠੰਡਾ ਹੋਊਗਾ, ਨਹੀਂ ਤਾਂ ਓਨਾ ਚਿਰ ਅੱਗ ਵਾਂਗੂ ਤਪਦਾ ਰਹੂ।
ਹੂੰ
ਇੱਕੜੇ ਅਸੀਂ ਤਾਂ ਗਰਮੇ ਰਹਾਂਗੇ ਲੇਕਿਨ ਜੀ ਠੰਡੇ ਨਹੀਂ।
ਸਾਤੋਂ ਸਾਡਾ ਬੇਟਾ ਦੇਖਿਆ ਨਹੀਂ ਜਾਂਦਾ, ਸਾਤੋਂ ਸਾਡਾ ਬੇਟਾ ਦੇਖਿਆ ਨਹੀਂ ਜਾਂਦਾ, ਜਿੱਕਣ ਉਹਦੇ ਸੱਟਾਂ ਮਾਰ ਕੇ ਮੰਜੇ ਤੇ ਪਾਇਆ ਪਿਆ। ਉਹ ਕਿੱਥੋਂ ਖਾਣ? ਇਹ ਤਾਂ ਉਦਣ ਦੇ ਕੰਮ ਆਪ ਕੰਮ ਕਾਰ ਕਰਦੇ ਨੇ। ਅਸੀਂ ਸਾਰਾ ਟੱਬਰ ਉਹਦੀ ਦੇਖਭਾਲ 'ਚ, ਅਸੀਂ ਇੰਨਾ ਰੁਪਈਆ ਲਾਤਾ ਜਾਂ ਵੀ ਮੇਰਾ ਮੁੰਡਾ ਚੱਜ ਨਾਲ ਤੁਰ ਨਹੀਂ ਸਕਦਾ।
ਕੀ ਬੇਟਾ ਕੀ ਕੰਮ ਕਰਦਾ ਬੀਬੀ ਜੀ?
ਉਹ ਤਾਂ ਮਾੜਾ ਮੋਟਾ ਜਾਂ ਦਿਹਾੜੀ ਜੋਤਾ ਕਰਦਾ ਜਾਂ ਮਾੜਾ ਮੋਟਾ ਰਾਜਗਿਰੀ ਕਰਦਾ ਸੀਗਾ।
ਲਗਾਤਾਰ ਮਤਲਬ 20 ਦਿਨ ਤੋਂ ਹੁਣ ਬੈੱਡ ਦੇ ਉੱਪਰ ਪਿਆ, ਕੋਈ ਕੰਮ ਕਰ ਨਹੀਂ ਕਰ ਰਿਹਾ ਤੇ ਘਰ ਦਾ ਖਰਚਾ ਮੁਸ਼ਕਲ ਹੋ ਗਿਆ।
ਨਾ ਜੀ ਨਾ ਨਾ, ਉਹ ਤਾਂ ਮੁਸ਼ਕਲ ਹੋ ਗਿਆ ਜੀ। ਉਹਨਾਂ ਦੇ ਨਿਆਣਿਆਂ ਦੇ ਫੀਸਾਂ ਉਹ ਪਈਆਂ ਨੇ, ਫੇਰ ਉਹਨਾਂ ਦੇ ਲੋਨ ਲੂਨ ਲੈ ਕੇ ਆਪਣਾ ਘਰ ਦਾ ਸਰਕਲ ਚਲਾ ਰਹੇ ਨੇ। ਉਹ ਕਿੱਥੋਂ ਚਲਵਾਉਣ, ਕਿੱਥੋਂ ਚਲਵਾਉਣ?
ਹੂੰ ਹੂੰ
ਜਿਹੜੇ ਅਸੀਂ ਮਾਂ-ਬਾਪ ਬਜ਼ੁਰਗ ਸੀਗੇ ਬੈਠੇ, ਅਸੀਂ ਉਦੋਂ ਝੁਰ ਕੇ ਡਿੱਗ ਗਏ।
ਹੂੰ ਹੂੰ
ਸਾਨੂੰ ਡਾਕਟਰ ਦਵਾਈ ਨਹੀਂ ਦੇ ਰਿਹਾ। ਹੁਣ ਕਹਿੰਦਾ ਵੀ ਸਾਨੂੰ ਕੀ ਪਤਾ ਕੀ ਤਕਲੀਫ ਆ ਤੁਹਾਨੂੰ, ਵੀ ਅਸੀਂ ਤਾਂ ਹੁਣ ਤੁਹਾਡੇ ਕੋਲੇ ਪਿੱਟਣਾ, ਵੀ ਸਾਡੀ ਕਾਹਤੇ ਸੁਣਵਾਈ ਨਹੀਂ ਹੋਣੀ ਚਾਹੀਦੀ, ਵੀ ਸਾਡੀ ਇਸ ਗੱਲ ਦੀ ਨਿਰਖ ਹੋਣੀ ਚਾਹੀਦੀ ਆ, ਪਰਖ ਹੋਣੀ ਚਾਹੀਦੀ ਆ ਵੀ ਨਜਾਇਜ਼ ਮਾਰੇ ਗਏ।
ਹੂੰ ਹੂੰ।
ਜੇ ਸਾਡੀ ਕੋਈ ਹੁੰਦੀ ਦੁੱਖ ਤਕਲੀਫ ਹੁੰਦੀ, ਸਾਡੀ ਲੜਾਈ ਝਗੜਾ ਹੁੰਦੀ, ਫਿਰ ਅਸੀਂ ਦੱਸਦੇ ਆ, ਅਸੀਂ ਕਰਦੇ ਵੀ, ਸਾਨੂੰ ਪਤਾ ਵੀ ਲੱਗਦਾ। ਅਸੀਂ ਤਾਂ ਨਿਭੋਲ ਮਾਰੇ ਗਏ, ਅਸੀਂ ਤਾਂ ਇਹ ਲੋਕਾਂ ਨੇ ਅੰਦਰ ਵਾੜਤੇ, ਪਰ ਸਾਨੂੰ ਰਹਿਣਾ ਵੀ ਜੀਣਾ ਵੀ ਬਹੁਤ ਦੁੱਭਰ ਹੋਇਆ ਪਿਆ ਹੁਣ।
ਹਾਂਜੀ ਬਾਪੂ ਜੀ, ਲਗਭਗ ਕਿੰਨਾ ਕੁ ਖਰਚਾ ਤੁਹਾਡੇ ਬੇਟੇ ਦੇ ਇਲਾਜ ਉੱਪਰ ਹੋ ਚੁੱਕਿਆ?
ਖਰਚਾ ਤਾਂ ਦੇਖੋ ਜੀ, ਲੇਕਿਨ ਤਿੰਨ ਦੇ 2.5-3 ਦੇ ਲਗਭਗ ਤਾਂ ਹਸਪਤਾਲ ਦਾ ਹੋ ਗਿਆ, ਜੋ ਗੱਡੀਆਂ ਦਾ ਕਿਰਾਇਆ ਭਾੜਾ ਸਾਡਾ, ਲੇਕਿਨ ਜੋ ਸਾਡੀ ਇੰਨੀ ਇੱਧਰ ਉੱਧਰ ਭੱਜ ਨੱਠ ਦੇ ਵਿੱਚ ਹੋਇਆ, ਲੇਕਿਨ ਸਾਡਾ ਬਹੁਤ ਜ਼ਿਆਦਾ ਖਰਚਾ ਹੋ ਚੁੱਕਿਆ ਹੈ।
ਹੂੰ ਹੂੰ ਨਾ ਹੋਣ ਦੇ ਕਰੀਬ ਹੈ, ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਤੁਸੀਂ ਜੋ ਦੋਸ਼ੀ ਨੇ ਸਾਨੂੰ ਦੱਸੋ ਕਿੱਥੇ ਦੋਸ਼ੀ ਨੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਬੜੀਆਂ ਆਸ ਤੇ ਉਮੀਦ ਦੇ ਨਾਲ ਲੋਕਾਂ ਨੇ, ਆਮ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ ਕਿ ਉਹਨਾਂ ਨੂੰ ਇਨਸਾਫ ਮਿਲੇਗਾ, ਵਧੀਆ ਸਿਹਤ ਅਤੇ ਸਿੱਖਿਆ ਦੀਆਂ ਸਹੂਲਤਾਂ ਮਿਲਣਗੀਆਂ, ਪਰੰਤੂ ਧਰਾਤਲੀ ਪੱਧਰ 'ਤੇ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਰਿਹਾ। ਕਰਪਸ਼ਨ ਹੋਰ ਵੱਧ ਗਈ ਹੈ। ਸਰਕਾਰੀ ਦਫ਼ਤਰਾਂ ਦੇ ਵਿੱਚ ਜੋ ਕੰਮ ਨੇ ਉਹ ਬਿਨਾਂ ਕਿਸੇ ਲੈਣ ਦੇਣ ਤੋਂ ਨਹੀਂ ਹੋ ਰਹੇ, ਜਿਸ ਕਰਕੇ ਆਮ ਲੋਕ ਨਿਰਾਸ਼ਾ ਦੇ ਆਲਮ ਵਿੱਚ ਹਨ।
ਨਹੀਂ ਕਰ ਰਹੇ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਹੂੰ
ਅਸੀਂ ਤਾਂ ਜੀ ਇਹੀ ਗੱਲ ਕਹਿੰਦੇ ਆ ਵੀ ਸੁਣਵਾਈ ਹੋਵੇ।
ਹੂੰ
ਅਸੀਂ ਆਪਣਾ ਬੱਚੇ ਤੇ ਘਰ ਵੇਚਣ ਨੂੰ ਵੀ ਤਿਆਰ ਆ, ਅਸੀਂ ਘਰ ਵੇਚ ਕੇ ਵੀ ਆਪਣੇ ਬੇਟੇ ਤੇ ਲਾ ਦਾਂਗੇ ਵੀ, ਪਰ ਜਾਇਜ਼ ਹੋਵੇ ਸਾਡੇ ਨਾਲ, ਨਜਾਇਜ਼ ਨਾ ਹੋਵੇ।
ਹੂੰ ਹੂੰ ਹੂੰ
ਜਾਇਜ਼ ਸਾਡੇ ਨਾਲ ਪੁੱਛਣੀ ਚਾਹੀਦੀ ਆ ਵੀ ਇਹ ਗੱਲ ਤੁਹਾਡੇ ਨਾਲ ਕਿਵੇਂ ਹੋਈ ਆ। ਕਦੇ ਵੀ ਸਾਡੀ ਗੱਲਬਾਤ ਇਹੋ ਜਿਹੀ ਹੋਈ ਨਹੀਂ ਸੀਗੀ ਜਿਹੀ ਜੀ ਇਹਨਾਂ ਨੇ ਚੁੱਪ ਕੀਤਿਆਂ ਨੂੰ ਸਾਨੂੰ ਦੱਬਿਆ।
ਹੂੰ
ਅਜੇ ਵੀ ਮੋਟਰਸਾਈਕਲ ਐਂ ਲਿਖਾਉਂਦੇ ਨੇ ਵੀ ਅਸੀਂ ਬਹੁਤ ਪਹਿਲਵਾਨ ਬਣੇ, ਪਰ ਇੰਨੀ ਜੋਗੇ ਅਸੀਂ ਹੈ ਨਹੀਂ ਜੀ। ਅਸੀਂ ਤਾਂ ਡੰਗ ਹੀ ਡੰਗ ਕਰਕੇ ਖਾਣ ਵਾਲੇ ਆ, ਜਿਹੜੇ ਸਾਨੂੰ ਮਹੀਨਾ ਹੋ ਗਿਆ ਅੱਜ ਅੰਦਰ ਵਾੜੇ ਬੈਠਿਆਂ ਨੂੰ।
ਬਿਲਕੁਲ। ਸੋ ਇਹ ਹੈ ਪਿੰਡ ਰਾਮਪੁਰ ਦਾ ਬਜ਼ੁਰਗ ਜੋੜਾ, ਜਿਸ ਜੋ ਇਨਸਾਫ ਦੇ ਲਈ ਦਰ-ਬਦਰ ਭਟਕ ਰਿਹਾ।